ਤੁਸੀਂ ਸੁਣਾਓ, ਠੀਕ ਹੋ?
ਡੈਡੀ ਮੇਰੇ ਲੱਸੀ ਦੇ ਬਹੁਤ ਸ਼ੌਕੀਨ ਆ।
ਅੱਛਾ।
ਬਾਹਲੇ ਨੰਬਰ 1 ਸ਼ੌਕੀਨ।
ਨਵਾ ਦਾਂਗੇ ਜੀ।
ਨਵਾ ਦਾਂਗੇ। ਟੈਗ ਇਹਨਾਂ ਦੇ ਲਾਏ ਵੇ ਹਨਾ ਜੀ ਕੰਨਾਂ ਤੇ, ਤੇ ਇਹ ਫਿਰ ਹੈਲਥ ਕਾਰਡ ਬਣਿਆ ਹੋਇਆ ਇਹਨਾਂ ਦਾ ਤਾਂ ਲਾਏ ਆ?
ਨਹੀਂ, ਇਹਨਾਂ ਦਾ ਉਹ ਰਾਸ਼ਨ ਕਾਰਡ ਬਣਿਆ।
ਰਾਸ਼ਨ ਕਾਰਡ ਬਣਿਆ। ਲਓ ਜੀ, ਵੀਰ ਸਾਡੇ ਨੇ ਮੰਜੀਆਂ ਵਿਛਾਤੀਆਂ ਤੇ ਸੋਹਣੀਆਂ ਚਾਦਰਾਂ ਉੱਤੇ। ਮੰਮੀ, ਇਹੋ ਜਿਹੀਆਂ ਚਾਦਰਾਂ ਵੀ ਲੈ ਜਾਓ ਤੁਸੀਂ ਹੁਣ।
ਬਾਬਾ ਤੁਹਾਨੂੰ ਬਾਹਲੀਆਂ ਬਾਹਲੀਆਂ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।
ਠੀਕ ਲੱਗੀ ਰੋਟੀ?
ਹਾਂਜੀ, ਬਹੁਤ ਵਧੀਆ ਲੱਗੀ ਰੋਟੀ।
ਬਹੁਤ ਸਵਾਦ ਆ।
ਚਲੋ ਜੀ।
ਤੇ ਆਟਾ ਵੀ ਲੈ ਕੇ ਆਣਾ ਮੱਕੀ।
ਚੱਲਦੇ ਆ, ਪੱਠੇ ਪੁੱਠੇ ਵੱਢਦੇ ਆ, ਕੰਮ ਨਿਬੇੜਦੇ ਆ।
ਨਾ, ਮੈਂ ਪੱਠੇ ਵੱਢ ਸਕਦਾ ਨਾਲ?
ਹਾਂ।
ਬਸ ਠੀਕ ਆ।
ਪੱਠੇ ਵੱਢਦੇ ਆ ਤੇ ਜਦੋਂ ਫੇਰ ਥੱਕ ਗਏ, ਫੇਰ ਖਾ ਲਾਂਗੇ। ਤੇ ਭੂਆ ਨੂੰ ਵੀ ਯਾਦ ਰਹੇਗਾ ਕਿਸੇ ਨੇ ਪੈਨਸ਼ਨ ਪੁੱਛੀ ਸੀ।
ਪੈਨਸ਼ਨ ਪੁੱਛੀ ਸੀ।
ਤੇ ਮੈਂ ਦੱਸੀ ਨਹੀਂ ਸੀ।
ਇਹ ਭੂਆ ਦੀ ਪੈਨਸ਼ਨ ਦਾ ਦੋ ਜਣਿਆਂ ਨੂੰ ਪਤਾ।
ਕਿਹਨੂੰ ਕਿਹਨੂੰ?
ਇੱਕ ਭੂਆ ਨੂੰ ਪਤਾ, ਇੱਕ ਪਰਮਾਤਮਾ ਨੂੰ ਪਤਾ।
ਬਹੁਤ ਵਧੀਆ। ਲੋ ਜੀ, ਪਰੋਣੇ ਆਪਣੇ ਚੱਲੇ ਆ ਵਾਪਸ ਹੁਣ। ਲੋ ਜੀ, ਬਹੁਤ ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਵਕਤ ਦਿੱਤਾ ਭਾਜੀ। ਤੁਸੀਂ ਨਹੀਂ ਦਿੱਤਾ ਕਿਉਂਕਿ ਤੁਸੀਂ ਵੀਡੀਓ ਦੇ ਧਿਆਨ ਲੱਗੇ ਰਹੇ।
ਤੁਸੀਂ ਨਹੀਂ ਦਿੱਤਾ।
ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਸਤਿ ਸ਼੍ਰੀ ਅਕਾਲ ਫਰੋਮ ਲਾਹੌਰ। ਹੈਂ, ਲਾਹੌਰ ਹੈਗੇ ਆ, ਬੈਠੇ ਅਸੀਂ ਬਫੇ ਦੇ ਵਿੱਚ। ਪਹਿਲਾਂ ਤਾਂ ਸਵੇਰੇ ਸਵੇਰੇ ਖਾ ਰਹੇ ਬ੍ਰੈਡ, ਤੇ ਮੈਂ ਸੋਚਦਾ ਬ੍ਰੈਡ ਖਾ ਕੇ ਨਾਲ ਜਿਹੜੀ ਹੋਰ ਚੀਜ਼ ਆ ਉਹ ਵੀ ਖਾ ਹੀ ਲਈਏ। अभी चाय पीते हैं, फिर तैयार होते हैं। चाय को चुबियाँ मराते हैं दूध में। ये लो जी, आप देख लो यहाँ की करेंसी। ये 10 रुपये आ गए, 50, 100, 500, 1000 ਤੇ 5000। ਸਾਰਿਆਂ ਨਾਲੋਂ ਵੱਡੀ 5000 ਦਾ ਨੋਟ ਆ ਤੁਹਾਡਾ। ਸੋ ਸਾਰਿਆਂ ਨਾਲੋਂ ਵੱਡਾ ਨੋਟ ਇਹ ਆ, ਸਾਰਿਆਂ ਨਾਲੋਂ ਛੋਟਾ ਨੋਟ ਇਹ ਆ, ਤੇ ਇਹਨਾਂ ਵਿਚਾਲੇ 20 ਦਾ ਨੋਟ ਨਹੀਂ ਆ। ਸੋ 20 ਤੁਹਾਨੂੰ ਆਪਾਂ ਬਾਅਦ ਦੇ ਵਿੱਚ ਦਿਖਾ ਦੇਵਾਂਗੇ। ਇਹ ਆ ਕਰੰਸੀ ਪਾਕਿਸਤਾਨ ਦੀ।
ਇਹ ਪੰਜਾਬ ਲਿਖ ਦੇ ਇੱਥੇ।
ਆਹ ਤੇ ਲਿਖਿਆ ਹੀ ਪਿਆ। ਆਹ ਦੇਖੋ ਜੀ, ਪੰਜਾਬ ਦੀ ਨੰਬਰ ਪਲੇਟ ਘੈਂਟ ਵਾਲੀ ਹੈ।
ਆਪ ਵਾਲੇ ਨਾਲ।
ਨਾਲੇ ਆਮ ਆਦਮੀ ਪਾਰਟੀ ਤੇ ਨਾਲੇ ਪੰਜਾਬ। ਅਸੀਂ ਪ੍ਰਮੋਟਰ ਪੱਕੇ ਆ ਜੀ। ਸਾਡਾ ਡਰੋਨ ਤੁਸੀਂ ਫੇਰ ਵੀ ਰੱਖ ਲਿਆ। लो भाई, हम निकल चुके हैं बाहर। और आपका नाम मुदस्सर है जी?
ਜੀ, ਮੁਦੱਸਰ।
ਮੁਦੱਸਰ ਜੀ, ਸਾਨੂੰ ਅੱਜ ਇਲਵਾ ਹੋਟਲ ਤੋਂ ਨਿਕਲੇ
ਇਲਵਾ ਹੋਟਲ ਤੋਂ ਨਿਕਲੇ ਆ। ਤੇ ਅਸੀਂ ਹੁਣ ਚੱਲੇ ਆ ਵਕਾਰ ਭਿੰਡਰ ਕੋਲ।
ਵਕਾਰ ਭਿੰਡਰ ਜੀ ਉਹਨਾਂ ਕੋਲ ਚੱਲੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਨਨਕਾਣਾ ਸਾਹਿਬ ਮੱਥਾ ਟਿਕਾਵਾਂਗੇ। ਸੱਚਾ ਸੌਦਾ ਵੀ ਜਾਣਾ?
ਸੱਚਾ ਸੌਦਾ, ਪਹਿਲੇ ਸੱਚਾ ਸੌਦਾ ਜਾਵਾਂਗੇ।
ਫੇਰ ਨਨਕਾਣਾ ਸਾਹਿਬ।
ਨਨਕਾਣਾ ਸਾਹਿਬ ਆਵਾਂਗੇ।
ਤੇ ਸੰਗਤਾਂ ਬਹਿ ਗਈਆਂ ਜੀ, ਜੈਕਾਰਾ ਲਾ ਦਿਓ ਇੱਕ ਵਾਰੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬਾਕੀ ਗੱਲਾਂ ਛੱਡੋ, ਤੁਸੀਂ ਰੋਡ ਚੈੱਕ ਕਰੋ ਕਿੱਡੇ ਸੋਹਣੇ ਆ ਇੱਥੋਂ ਦੇ।
ਇਹ ਤਾਂ ਟੋਰਾਂਟੋ ਵਰਗਾ ਹਾਈਵੇ ਲੱਗਦਾ ਮੈਨੂੰ।
ਹਾਂ, ਇਹ ਪਾਕਿਸਤਾਨ ਲਾਹੌਰ ਨਹੀਂ ਲੱਗ ਰਿਹਾ, ਇਹ ਟੋਰਾਂਟੋ ਲੱਗ ਰਿਹਾ ਇੱਥੇ।
ਜਿੰਨੇ ਵੀ ਬਾਹਰੋਂ ਆਉਂਦੇ ਨੇ, ਉਹ ਇਹੀ ਕਹਿੰਦੇ ਨੇ ਬਾਹਰ ਵਰਗੇ ਹਾਈਵੇ ਬਣੇ ਆ।
ਬਾਈ ਵਾਰ ਬਾਹਰ ਵਰਗੇ ਹਾਈਵੇ ਆ, ਸਹੀ ਗੱਲ ਆ।
ਤੇ ਵੀਰ ਜੀ, ਵਕਾਰ ਭਿੰਡਰ ਜਿਹੜੇ ਹੈਗੇ ਆ, ਇਹ ਇਹਨਾਂ ਦੇ ਪਿੰਡ ਦਾ ਨਾਂ ਕੀ ਆ?
ਜੀ, ਜੀ। ਇਹਨਾਂ ਦੇ ਪਿੰਡ ਦਾ ਜਿਹੜਾ ਇਹਨਾਂ ਨੇ ਆਪਣਾ ਬੋਰਡ ਲਗਾਇਆ, ਉਹ ਵਕਾਰ ਭਿੰਡਰ ਦੇ ਨਾਂ ਤੋਂ ਹੀ ਹੈ, ਲੇਕਿਨ ਇਹਨਾਂ ਦੇ ਆਪਣੇ ਜਿੰਨੀ ਜ਼ਮੀਨ ਹੈ, ਉਹਨਾਂ ਨੇ ਭਿੰਡਰ ਦੇ ਨਾਂ ਤੋਂ ਹੀ ਰੱਖਤੀ ਹੈ।
ਭਿੰਡਰ ਦੇ ਨਾਂ ਤੇ ਰੱਖਤੀ ਹੈ।
ਭਿੰਡਰ ਦੇ ਨਾਂ ਤੋਂ ਹੀ ਰੱਖਤੀ ਹੈ।
ਤੇ ਇਹਨਾਂ ਦੀ ਉਹ ਪਿੰਡ 'ਚ ਕਾਫੀ ਜ਼ਮੀਨ ਹੈ।
ਕਾਫੀ ਜ਼ਮੀਨ ਹੈ। ਸਮਝ ਲਓ ਕਿ ਉਹ ਸਾਹਮਣੇ ਤੁਹਾਨੂੰ ਦਰਖਤ ਨਜ਼ਰ ਆ ਰਹੇ ਨੇ ਪਰਲੇ ਪਾਸੇ, ਉਹ ਚਾਰ ਛੇ ਜਿਹੜੇ ਨੇ ਉਹ ਇੱਥੋਂ ਉੱਧਰ ਤੱਕ ਤੇ ਇੱਧਰੋਂ ਉੱਧਰ ਤੱਕ, ਅੱਛਾ।
ਉਹ ਦਰਖਤ। ਹਾਂਜੀ, ਹਾਂਜੀ, ਹਾਂਜੀ।
ਇੰਜ ਇਹਨਾਂ ਦੀ ਜ਼ਮੀਨ ਹੈਗੀ ਹੈ।
ਅੱਛਾ, ਇੰਨੀ ਜ਼ਮੀਨ
ਇੰਨੀ ਜ਼ਮੀਨ ਹੈਗੀ ਹੈ ਤੇ ਇੰਜ ਗੁਲਾਈ 'ਚ ਹੈਗੀ ਹੈ ਸਾਰੀ ਜ਼ਮੀਨ।
ਤੇ ਖੇਤੀ ਕੀ ਕਰਦੇ ਆ ਇਹ?
ਖੇਤੀ ਇਹਨੇ ਪੱਠੇ ਵੀ ਨੇ, ਕਿਉਂਕਿ ਜ਼ਿਆਦਾਤਰ ਪੱਠੇ ਲਾਂਦੇ ਨੇ। ਇਹਨਾਂ ਕੋਲ ਮੱਝਾਂ ਬਹੁਤ ਹੈਗੀਆਂ ਨੇ।
ਮੱਝਾਂ ਬਹੁਤ ਆ।
ਹਾਂਜੀ, ਕੋਈ ਤਕਰੀਬਨ 50-60 ਮੱਝਾਂ ਨੇ, ਜਿਨ੍ਹਾਂ ਵਾਸਤੇ ਪੱਠੇ, ਉਹਨਾਂ ਦਾ ਚਾਰਾ ਵਗੈਰਾ ਬੜਾ ਜ਼ਰੂਰੀ ਹੁੰਦਾ ਹੈ।
ਹਾਂਜੀ, ਹਾਂਜੀ।
ਫਿਰ ਐਥੇ ਜ਼ਿਆਦਾ ਆਲੂ ਦਾ ਬਹੁਤ ਕੰਮ ਹੁੰਦਾ ਹੈ। ਆਲੂ ਬਹੁਤ ਬੀਜਦੇ ਨੇ।
ਆਲੂ ਜ਼ਿਆਦਾ।
ਆਲੂ ਹੀ ਇੱਥੇ ਬੰਦੇ ਨੂੰ ਤਾਰਦਾ ਤੇ ਆਲੂ ਹੀ ਨੁਕਸਾਨ ਹੋ ਜਾਂਦਾ ਹੈ।
ਹਾਂ, ਆਲੂ ਮਤਲਬ ਆਲੂ ਦਾ ਹੀ ਆ ਕੰਮ।
ਹਾਂਜੀ।
ਆ ਜੀ ਹੈਗਾ ਇੱਥੋਂ ਦਾ ਰੈਸਟ ਏਰੀਆ, ਚੈੱਕ ਕਰੋ।
ਉਹ ਵੇਖੋ ਸਾਹਮਣੇ ਸੁਲਤਾਨ ਰੈਸਟੋਰੈਂਟ।
ਕਿੱਥੇ ਕਰੋਗੇ ਇੰਡੀਆ ਵਾਲਿਓ ਰੀਸਾਂ ਤੁਸੀਂ ਇੱਥੋਂ ਦੀਆਂ, ਕਿੱਥੋਂ ਕਰੋਗੇ? ਦੋਨੇ ਰੋਡ ਦੇ ਦੋਨੇ ਸਾਈਡਾਂ ਤੇ ਸੀਗਾ ਰੈਸਟ ਏਰੀਆ, ਇੱਕ ਨਿਕਲ ਗਿਆ, ਹੁਣ ਤੁਹਾਨੂੰ ਪਿੱਛੇ ਦਿਖਾ ਨਹੀਂ ਹੋਣਾ, ਉਹ ਨਿਕਲ ਗਿਆ ਪਿੱਛੇ ਤੇ ਤੁਹਾਨੂੰ ਰੁਕ ਕੇ ਵੀ ਦਿਖਾਵਾਂਗੇ। ਹਜੇ ਅਸੀਂ ਜਾਣਾ ਨਹੀਂ, ਸਾਨੂੰ ਰੈਸਟ ਦੀ ਲੋੜ ਕੋਈ ਨਹੀਂ। ਹਜੇ ਸਾਨੂੰ ਰੈਸਟ ਚਾਹੀਦੀ ਨਹੀਂ ਕਿਉਂਕਿ ਹੁਣੇ ਨਿਕਲੇ ਆ। ਸੋ ਵਾਪਸੀ ਤੇ ਜਾਂ ਹੋਰ ਰਾਹ 'ਚ ਜਾਂਦੇ ਤੁਹਾਨੂੰ ਰੈਸਟ ਏਰੀਏ ਦੇ ਵੀ ਦਰਸ਼ਨ ਕਰਾਵਾਂਗੇ। ਘੈਂਟ ਆ ਬਈ, ਆ ਜਾਓ ਹੁਣ ਤੁਸੀਂ, ਬੈਗ ਬੂਗ ਕਰੋ ਤਿਆਰ ਛੇਤੀ, ਮੌਸਮ ਚੰਗਾ।
ਮੇਰੀ ਐਨਕ ਤਾਂ ਨਹੀਂ ਡਿੱਗ
ਨਹੀਂ, ਨਹੀਂ, ਫੇਰ ਵੀ ਉਹ ਵੀ ਨਿਗਾਹ ਚੈੱਕ।
ਨਹੀਂ, ਨਹੀਂ, ਉਹ ਕਰ ਦਿੰਦੇ ਆ।
ਸਾਰਾ ਕੁਝ
ਉਹ ਐਨਕਾਂ ਵਾਲੇ ਜਿਹੜੇ ਬਣਾਉਂਦੇ ਆ ਚੈੱਕ ਕਰਕੇ।
ਡੈਡੀ, ਬਾਕੀ ਗੱਲਾਂ ਛੱਡੋ ਤੁਸੀਂ, ਐਨਕਾਂ ਉਣਕਾਂ। ਆਹ ਸਾਈਡ ਤੋਂ ਰੋਡ ਆ ਖੇਤਾਂ ਵਾਲੀ ਤੇ ਇਹਦੀ ਕੁਆਲਿਟੀ ਚੈੱਕ ਕਰ ਲਓ।
ਕਿੰਨੀ ਵਧੀਆ।
ਹਾਂਜੀ, ਤੁਸੀਂ ਸਾਡੇ ਵਾਲੀ ਰੋਡਾਂ ਤੇ ਵੀਰ ਜੀ 20 ਦੀ ਸਪੀਡ ਤੋਂ ਜ਼ਿਆਦਾ ਨਹੀਂ ਜਾ ਸਕਦੇ।
ਅੱਛਾ।
ਕਿਉਂਕਿ ਤੁਹਾਨੂੰ ਟੋਇਆਂ ਦੇ ਵਿੱਚੋਂ ਸੜਕ ਲੱਭਣੀ ਪੈਂਦੀ ਆ ਕਿੱਥੇ ਆ।
ਅੱਛਾ, ਠੀਕ ਹੋ ਗਿਆ।
ਟੋਇਆਂ ਦੇ ਵਿੱਚੋਂ ਸੜਕ ਲੱਭਣੀ ਪੈਂਦੀ ਆ।
ਮੇਰੀ ਗੱਲ ਸੁਣ, ਬਾਹਰ ਤੇ ਬੇਇੱਜ਼ਤੀ ਕਰ।
ਲਓ ਜੀ, welcome, welcome to Punjab. ਆ ਦੇ ਅੱਕ ਲੱਗਿਆ। ਤੇ ਇੱਧਰ ਦੇਖੋ ਪੁਲ ਦੇ ਉੱਤੇ ਜਿਹੜੀ ਆ ਇਹਨਾਂ ਨੇ ਨਾਲੀਆਂ ਕਿੰਨੀਆਂ ਕੱਢੀਆਂ ਹੋਈਆਂ।
ਪਾਣੀ ਉੱਤੇ ਨਾ ਖਲੋਵੇ।
ਹਾਂ, ਵੇਖੋ ਕਿੱਡੀ ਘੈਂਟ ਚੀਜ਼ ਬਣਾਈ ਹੋਈ।
ਕਿਲੋਮੀਟਰ ਤੱਕ ਕੱਢਦੇ।
ਆਹੋ, ਆਪਣੇ 1 ਕਿਲੋਮੀਟਰ ਦੇ।
ਜ਼ਰਈ ਫਾਰਮ।
ਆ ਜਿੱਥੇ ਲਿਖਿਆ ਹੋਇਆ, ਬੋਰਡ ਲੱਗਿਆ ਹੋਇਆ। ਲਓ ਜੀ, ਪਹੁੰਚ ਗਿਆ ਭਿੰਡਰ ਜੀ ਹੁਣਾਂ ਕੋਲੇ, ਭਿੰਡਰ ਜੱਟ। ਭਿੰਡਰ ਜੱਟ ਦਾ ਫੋਨ ਨੰਬਰ ਲਿਖਿਆ ਥੱਲੇ?
ਹਾਂਜੀ।
ਆ ਨੋਟ ਕਰ ਲਓ, ਕਾਲ ਲਾਓ ਬਾਈ ਨੂੰ, ਤੰਗ ਕਰੋ।
ਜਿਹੜੀ ਮਿਲਣੀ ਨਹੀਂ।
ਜਿਹੜੀ ਮਿਲਣੀ ਨਹੀਂ।
ਕਿਉਂਕਿ ਉਹ ਪਰਸਨਲ ਨੰਬਰ ਨਹੀਂ ਨਾ ਦਿੰਦਾ ਹੁਣ।
ਹਾਂ, ਪਰਸਨਲ ਫਿਰ ਲੋਕੀ ਦੁਖੀ ਬਹੁਤ ਕਰਦੇ ਆ।
ਦੁਖੀ ਕਰਦੇ।
ਅੱਛਾ, ਨਾਲ ਬਤਕਾਂ ਵੀ ਰੱਖੀਆਂ ਹੈ। ਵੇਖੋ ਬਈ, ਬਤਕਾਂ ਚੂਬੀ ਮਾਰਦੀਆਂ, ਨਾਲ ਚਿੜੀਆਂ ਕਿੱਡੀਆਂ ਸੋਹਣੀਆਂ ਬੈਠੀਆਂ ਇੱਥੇ ਦੇਖੋ। ਸਰੀ ਸਾਡੀ ਪੰਜਾਬੀਆਂ ਨਾਲ ਭਰੀ ਹੈ ਪੂਰੀ ਚੰਗੀ ਤਰ੍ਹਾਂ।
ਹੋਰ ਸੁਣਾਓ ਜੀ।
ਲਾਹੌਰੀਆ ਸਵੀਟ ਹਾਊਸ।
ਅੱਛਾ ਅੱਛਾ, ਵਧੀਆ, ਤੁਸੀਂ ਸੁਣਾਓ ਠੀਕ ਹੋ?
ਹੋਰ ਸੁਣਾਓ। ਡੈਡੀ ਮੇਰੇ ਲੱਸੀ ਦੇ ਬਹੁਤ ਸ਼ੌਕੀਨ ਆ, ਬਾਹਲੇ ਨੰਬਰ 1 ਸ਼ੌਕੀਨ।
ਅੱਛਾ, ਨਵਾ ਦਾਂਗੇ ਜੀ।
ਨਵਾ ਦਾਂਗੇ, ਲੱਸੀ ਨਾਲ ਨਵਾਤੇ ਜਾਣਗੇ ਪੂਰੇ। ਲੱਸੀ ਵਾਧੂ,
ਲੱਸੀ ਨਾਲ ਤਾਂ ਬਚਪਨ ਚ ਬਹੁਤ ਨਹਾਤੇ ਆ,
ਅੱਛਾ ਜੀ,
ਲੱਸੀ ਤੇ ਦੂਜੀਆਂ ਹਰੀਆਂ ਮਿਰਚਾਂ।
ਸਰ ਲੱਸੀ ਨੇ ਨਹਾਉਂਦੇ ਸੀ ਪਹਿਲੇ ਰਿਵਾਜ ਚ,
ਹੁਣ
ਇਹ ਡੈਡੀ ਆ ਤੁਹਾਡੇ?
ਸ਼ੈਂਪੂ ਕਦੇ
ਇਹ ਮੇਰੇ ਡੈਡੀ ਆ।
ਪੀਣ ਲੱਗ ਗਏ।
ਤੁਹਾਨੂੰ ਭਰਾ ਲੱਗੇ? ਤੁਹਾਨੂੰ ਭਰਾ ਲੱਗੇ? ਸਾਨੂੰ ਸਮਝ ਲੈਂਦੇ ਆ। ਮੈਨੂੰ ਡੈਡੀ ਨੂੰ ਕਹਿਣਗੇ ਤੇਰਾ ਛੋਟਾ ਭਰਾ ਕਿੱਥੇ ਆ, ਮੈਨੂੰ ਕਹਿਣਗੇ ਤੇਰਾ ਵੱਡਾ ਭਰਾ ਕਿੱਥੇ ਆ।
ਡੈਡੀ ਨੂੰ ਵੀ ਕਿਤੇ ਛੋਟੀ ਉਮਰ ਹੀ ਵਿਆਹ ਤਾਂ ਸੀ,
ਡੈਡੀ ਦਾ ਵਿਆਹ, ਡੈਡੀ ਦੇ ਕਿੰਨੇ 24 ਸਾਲ ਚ ਹੋਇਆ।
ਨਹੀਂ, ਵਿਆਹ ਤਾਂ ਹੋਇਆ 24 ਸਾਲ ਦਾ।
ਫਿਰ ਉਹ ਛੋਟੀ ਹੋਈ ਸੀ ਹੁਣ ਦੀ ਨਿਸਬਤ ਨਾ।
ਹਾਂਜੀ, ਹੁਣ ਮੈਂ 30 ਦਾ, ਮੈਂ ਛੜਾ,
ਹੁਣ ਤਾਂ 30 31 ਜਿੰਨੀ ਕਰਾਉਂਦੇ।
ਹਾਂਜੀ, ਅੱਛਾ, ਟੋਰ ਨਾਲ।
ਮੈਂ 30 ਦਾ, ਮੈਂ ਛੜਾ ਜੀ। ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ, ਸਹੀ ਗੱਲ ਹੈ ਜੀ।
ਨਹੀਂ ਆਏ ਨਾ
ਫਸਟ ਟਾਈਮ ਆਏ ਪਾਕਿਸਤਾਨ?
ਪਹਿਲੀ ਵਾਰੀ ਜੀ। ਪਹਿਲਾਂ ਅਸੀਂ ਆਏ ਸੀਗੇ ਕਰਤਾਰਪੁਰ ਸਾਹਿਬ ਤੇ ਸਾਲ,
ਅੱਛਾ, ਕਿੰਨੀ ਦੇਰ ਪਹਿਲੇ?
ਸਭ ਪਿਛਲੇ ਸਾਲ
ਇੱਕ ਸਾਲ ਪਹਿਲਾਂ, ਪਿਛਲੇ ਸਾਲ।
ਅੱਛਾ ਅੱਛਾ
ਤੇ ਹੁਣ ਪਹਿਲੀ ਵਾਰੀ ਬਸ ਐਂਟਰੀ ਪਵਾ ਲਈ ਆ, ਹੁਣ ਬਸ ਪਾਕਿਸਤਾਨ ਹੀ ਰਹਿਣਾ ਆਪਾਂ।
ਨਾਲੇ ਆਪ ਆਵਾਂਗੇ, ਨਾਲੇ ਆਪਦੇ ਨਾਲ ਦੇ ਹੋਰ
ਆਹ
ਹੋਰ ਬੰਦੇ।
ਆਪਦੇ ਰਿਸ਼ਤੇਦਾਰ, ਰਿਲੇਟਿਵ, ਯਾਰ ਦੋਸਤ।
ਦੂਜੇ ਬੱਚਿਆਂ ਨੂੰ ਵੀ ਲਿਆਵਾਂਗੇ, ਵੱਡਾ ਬੇਟਾ ਧੀ ਜਵਾਈ ਨੂੰ ਲਿਆਵਾਂਗੇ।
ਅੱਛਾ ਅੱਛਾ, ਕੋਸਟਰ ਭਰ ਕੇ ਆਵਾਂਗੇ।
ਹਾਂਜੀ, ਭਰ ਕੇ ਭਰ ਕੇ। ਹੈਲੋ ਭੈਣ ਜੀ, ਕਿਵੇਂ ਹੋ?
ਮਾਰਚ ਦੇ ਵਿੱਚ ਹੋਰ ਗਰਮੀ ਹੋ ਜਾਣੀ ਕਿਉਂਕਿ ਮੀਂਹ 4 ਮਹੀਨੇ ਹੋ ਗਏ ਇੱਥੇ ਮੀਂਹ ਨਹੀਂ ਪਿਆ।
ਹਾਂ, ਫਰਵਰੀ ਫਰਵਰੀ
ਤੇ ਆ ਸਾਰੇ ਟੈਗ ਇਹਨਾਂ ਦੇ ਲਾਏ ਵੇ ਹਨਾ ਜੀ ਕੰਨਾਂ ਤੇ। ਤੇ ਫਿਰ ਹੈਲਥ ਕਾਰਡ ਬਣਿਆ ਹੋਇਆ ਇਹਨਾਂ ਦਾ ਤਾਂ ਲਾਏ ਆ?
ਨਹੀਂ, ਇਹਨਾਂ ਦਾ ਉਹ ਰਾਸ਼ਨ ਕਾਰਡ ਬਣਿਆ,
ਰਾਸ਼ਨ ਕਾਰਡ ਬਣਿਆ,
ਉਹ ਵੇਖ ਕੇ ਇਹਨਾਂ ਨੂੰ ਖਾਣ ਪੀਣ ਦੇਈਦਾ।
ਕਿਹੜੀ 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 ਚੀਜ਼ ਦੇਣੀ ਆ?
ਆਧਾਰ ਕਾਰਡ ਨਹੀਂ
ਰਾਸ਼ਨ ਕਾਰਡ ਬਣਿਆ। ਮੈਂ ਕਿਹਾ ਆਹ ਤੁਹਾਡਾ ਗੈਸਟ ਰੂਮ ਹੈ
ਹਾਂਜੀ, ਮੈਂ ਤੁਹਾਡਾ ਕਲਿੱਪ ਬਣਾਉਣਾ, ਫੇਰ ਮੈਂ ਤੁਹਾਨੂੰ ਦੱਸਦਾ।
ਤਾਂ ਅੰਗਰੇਜ਼ੀ ਨਾਲ
ਵਿਛਾ ਲਈਏ
ਜਿੱਥੇ ਮੈਂ
ਜਿੱਥੇ ਤੁਹਾਡਾ ਜੀ ਲੱਗਦਾ।
ਇੱਥੇ 2 ਮਿੰਟ ਬੈਠੋ, ਅਸੀਂ ਬਿਸਤਰੇ ਉਹ ਵਿਛਾ ਲਈਏ ਨਾ, ਫਿਰ ਆਪਾਂ ਬਾਹਰ ਬੈਠ ਚਾਦਰਾਂ ਚੂਦਰਾਂ ਵਿਛਾ ਲਈਏ ਉੱਤੇ, ਅੱਛਾ ਲੱਗੇਗਾ।
ਓਕੇ, ਨਹੀਂ ਅਸੀਂ ਨਾਲ ਵਿਛਵਾ ਦਿੰਨੇ ਆ, ਅਸੀਂ ਆਪ ਹੀ ਵਿਛਾ ਲੈਣੀ ਆ।
ਤੁਸੀਂ ਬੈਠੋ ਤਾਂ ਸਹੀ।
ਨਹੀਂ,
ਹਮਲਾ ਮੰਜੀਆਂ ਲਿਆ,
ਉਂਝ ਹੀ ਬਹਿ ਜਾਂਦੇ ਆਪਾਂ।
ਮੰਜੇ ਆਂਦੇ ਨੇ, ਆਂਦੇ ਨੇ।
ਚਾਦਰਾਂ ਦੀ ਲੋੜ ਨਹੀਂ, ਉੱਤੇ ਹੀ ਬਹਿ ਜਾਣਾ, ਇੱਥੇ ਹੀ ਬਹਿ ਜਾਣਾ ਬਸ। ਆ ਵਧੀਆ ਆ ਵੇ ਤੂੜੀ ਵਾਲੇ ਬਰਾਂਡੇ ਦੇ ਮੂਹਰੇ ਬਹਿਣਾ ਅਸੀਂ, ਦੱਸ ਹੱਦ ਹੋ ਗਈ,
ਆਹ ਠੀਕ ਆ, ਵਧੀਆ।
ਇਹ ਜਿਹਾ ਮਾਹੌਲ ਅਸੀਂ ਦੇਖਿਆ, ਇਹਨਾਂ ਨੇ ਨੀ ਦੇਖਿਆ ਤੂੜੀ ਵਾਲੇ ਮੰਜੇ ਦੇ ਅਸੀਂ ਦੇਖਿਆ।
ਅਸੀਂ ਦੇਖਿਆ ਨਹੀਂ। ਲਓ ਜੀ, ਵੀਰ ਸਾਡੇ ਨੇ ਮੰਜੀਆਂ ਵਿਛਾਤੀਆਂ ਤੇ ਸੋਹਣੀਆਂ ਚਾਦਰਾਂ ਉੱਤੇ। ਮੰਮੀ, ਇਹੋ ਜਿਹੀਆਂ ਚਾਦਰਾਂ ਵੀ ਲੈ ਜਾਓ ਤੁਸੀਂ ਹੁਣ।
ਜਾਂਦੇ ਬਾਬਾ ਤੁਹਾਨੂੰ ਬਾਹਲੀਆਂ ਬਾਹਲੀਆਂ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।
ਹੈ ਮੰਮੀ, ਆਹ ਚਾਦਰਾਂ ਲੈ ਕੇ ਜਾਇਓ ਇਹੋ ਜਿਹੀਆਂ।
ਮੈਂ ਤਾਂ ਬਹਿ ਕੇ ਟੌਰ
ਮੁਦੱਸਰ ਵੀਰੇ, ਬੀਬੀਆਂ ਸਾਡੇ ਨੂੰ ਦਵਾ ਦਿਓ ਇਹ।
ਹਾਂਜੀ ਹਾਂਜੀ, ਲੈ ਦਾਂਗੇ ਭਾਜੀ, 7 ਦਿਨ ਤੁਸੀਂ ਇੱਧਰ ਹੋ, ਹਰ ਚੀਜ਼ ਪੂਰੀ ਕਰਾਂਗੇ, ਟੈਨਸ਼ਨ ਨਾ ਕਰੋ।
ਹਰ ਚੀਜ਼ ਪੂਰੀ ਆ। ਬਹਿ ਗਈਆਂ ਸਾਡੀਆਂ ਬੀਬੀਆਂ, ਤੁਸੀਂ ਵੀ ਕਰ ਲਓ ਜੀ, ਚੌਂਕੜੀ ਮਾਰੋ।
ਹਾਂ, ਇੱਥੇ ਡਾ ਮੰਜੀ ਟੇਬਲ ਲਿਆ ਕੇ ਰੱਖ। ਹਾਂ, ਇੱਥੇ ਉੱਪਰ ਪਈ ਆ। ਠੀਕ ਆ।
ਲਓ ਜੀ, ਲੱਸੀ ਤੇ ਨਾਲ ਮੱਖਣੀ ਤੇ ਨਜ਼ਾਰਾ ਆ ਗਿਆ ਵੇਖ ਕੇ।
ਇਹ ਨਾ ਇੱਕ ਵਿਆਹ ਏ,
ਤੁਸੀਂ ਵਿਆਹ ਤੇ
ਮੈਂ ਉਹਨੂੰ ਕਹਿ ਦੇਣਾ ਸੀ ਕਿ ਮੈਂ ਬਿਜ਼ੀ, ਮੈਂ ਇੱਥੇ ਆਇਆ ਹੀ ਨਹੀਂ। ਉਹਨਾਂ ਨੂੰ ਮੈਂ ਕਿੰਨੀ ਵਾਰੀ ਕਿਹਾ ਮੈਨੂੰ ਰਾਤ ਨੂੰ ਕਾਲ ਕਰ ਦਿਆ ਕਰੋ ਵਿਕਾਸ ਭਾਈ ਨੂੰ।
ਤੁਸੀਂ ਸਾਨੂੰ ਵਿਆਹ ਤੇ ਲੈ ਜਾਓ ਨਾਲ ਹੁਣ।
ਵਿਆਹ ਤੇ ਚੱਲੋ।
ਵਿਆਹ ਤੇ ਲੈ ਮੈਂ ਆਪ ਹੀ ਆਪਣਾ ਉੱਥੇ ਆਧਾਰ ਕਾਰਡ ਵਿਖਾਣਾ।
ਅੱਛਾ, ਤੁਹਾਡੇ ਵੀ ਆਧਾਰ ਕਾਰਡ ਬਣਦਾ?
ਸ਼ਨਾਖਤੀ ਕਾਰਡ ਹੁੰਦੇ ਆ ਨਾ, ਸ਼ਨਾਖਤ ਕਾਰਡ।
ਸ਼ਨਾਖਤੀ ਕਾਰਡ, ਸ਼ਨਾਖਤੀ ਕਾਰਡ। ਹਾਂਜੀ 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 ਹਾਂਜੀ।
ਮੈਨੂੰ ਮੁਦੱਸਰ ਭਾਈ, ਓਏ ਹਮਜ਼ਾ,
ਭਾਜੀ, ਤੁਸੀਂ ਵੀ ਉੱਤੇ ਆਇਓ, ਬੂਟ ਲਾ ਲਓ।
ਤੂੰ ਆਵਾ
ਹਾਂਜੀ, ਤੁਸੀਂ ਮਾਂ ਜੀ ਉੱਤੇ ਹੋਵੋ।
ਬੂਟ ਉਤਾਰ ਕੇ ਉੱਪਰ ਹੋਈਓ ਨਾ। ਭਾਈ, ਤੁਸੀਂ ਵੀ ਸ਼ੂਜ਼
ਅਸੀਂ ਹੋਏ ਨੇ।
ਇੰਜ ਜਿਸ ਤਰ੍ਹਾਂ ਬੈਠੇ
ਉਤਾਰ ਕੇ ਉੱਪਰ ਹੋਈਓ।
ਆ ਮੈਂ ਬੇਟੇ ਇੱਦਾਂ ਹੀ ਬਈ।
ਨੇ ਇੰਜ।
ਤੇ ਨਾਲ ਸਾਗ ਆ। ਜਿੰਨੇ ਵੀ ਪ੍ਰਾਹੁਣੇ ਆਏ ਆ ਨਾ, ਅਸੀਂ ਉਹਨਾਂ ਸਾਰਿਆਂ ਨੂੰ ਸਾਗ ਖਵਾਇਆ ਤੇ ਅਸੀਂ
ਸਾਗ,
ਹਰੀ ਮਿਰਚ ਲਿਆਓ।
ਕਿਹਾ ਤੁਹਾਨੂੰ ਵੀ ਸਾਗ ਹੀ ਖਵਾਉਣਾ।
ਸਾਗ ਹੀ ਖਵਾਉਣਾ, ਸਾਡੇ ਨਾਲ ਜ਼ਿਆਦਤੀ ਨਹੀਂ ਹੋਊ, ਸਾਨੂੰ ਵੀ ਸਾਗ ਹੀ ਖਵਾਇਆ ਜਾਏਗਾ,
ਤੁਹਾਡੇ ਨਾਲ ਜ਼ਿਆਦਤੀ ਕਿਉਂ ਕਰਨੀ? ਅਸੀਂ ਕਿਹਾ ਤੁਹਾਨੂੰ ਵੀ ਸਾਗ ਹੀ ਖਵਾਈ, ਤਾਂ ਕਿ ਕਿਸੇ ਨਾਲ ਅਨਿਆਏ ਨਾ ਹੋਏ।
ਸਾਗ ਹੀ ਖਾਇਆ ਜਾਏਗਾ। ਅਨਿਆਏ, ਨੋ ਅਨਿਆਏ, ਸਪੈਸ਼ਲ ਸਾਗ, ਨਿਆਏ ਨਿਆਏ।
ਓਨਲੀ ਨਿਆਏ ਨਿਆਏ।
ਆ ਗਿਆ ਵੱਡਾ ਸਾਰਾ ਛਾਬਾ ਬਈ। ਓਹ ਹੋ ਹੋ, ਸਾਗ ਵੇਖੋ ਭਾਫਾ ਮਾਰਦਾ ਬਈ।
ਉਹ ਮੁਦੱਸਰ ਭਾਈ, ਤੁਸੀਂ ਨਾ ਪਾ ਪਾ ਕੇ ਦੋ ਨਾ।
ਮੈਂ ਵੇਖੋ ਇਹਨਾਂ ਦੇ ਅੱਗੇ ਕਰਨਾ ਨਾ, ਜਿੰਨਾ ਜਿੰਨਾ ਤੁਸੀਂ ਪਾਣਾ।
ਔਰ ਜੇ ਪਾ ਦੇ ਕੌਲੀਆਂ, ਆਹ ਕੌਲੀਆਂ ਪਾ ਦੇ ਕੌਲੀਆਂ।
ਕੌਲੀਆਂ ਚ ਪਾ ਦੋ।
ਨਹੀਂ ਨਹੀਂ, ਤੁਸੀਂ ਪਾਓ ਨਾ।
ਨਹੀਂ, ਕੌਲੀਆਂ ਦਿਨਾ, ਕੌਲੀਆਂ 'ਚ ਪਾ ਲੈਣਗੇ।
ਠਹਿਰੋ ਠਹਿਰੋ, ਇਹ ਲਓ।
ਮੁਦੱਸਰ ਭਾਈ, ਉਰੇ ਆਓ, ਇੱਧਰ ਆਓ ਤੁਸੀਂ, ਫੜੋ, ਮੈਂ ਵੀਡੀਓ ਬਣਾਓ ਤੇ ਮੈਂ ਇੱਧਰ ਨਾ ਖਲੋਈਏ, ਤੁਸੀਂ ਵੀਡੀਓ ਬਣਾਈ ਜਾਓ ਬਸ।
ਹਾਂ, ਰੰਗ ਹੀ ਬੜਾ ਸੋਹਣਾ।
ਇਹਦੇ ਵਿੱਚ ਪਾਓ ਸਾਗ, ਮੱਖਣ। ਦੱਸਣਾ ਕਿੰਨਾ ਕੁ ਪਾਣਾ?
ਚਲੋ ਬਸ ਬਹੁਤ।
ਬਸ ਪਿਆ ਹੀ ਨਹੀਂ ਸੀ ਇਹ ਤਾਂ। ਭੂਆ ਨੇ ਬਸ ਪਹਿਲਾਂ ਹੀ ਕਰਤੀ, ਚਮਚੇ 'ਚ ਸੀ ਅਜੇ ਮੱਖਣੀ। ਨਹੀਂ, ਖਾਓ ਮੱਖਣ ਹੁਣ ਤੁਸੀਂ, ਦੱਸ ਆਏ ਹੋ।
ਇਹ ਲਵੋ ਤੁਸੀਂ।
ਨਹੀਂ ਬਣਾ ਕੇ ਲੱਸੀ ਬਣਾ ਲਓ।
ਲਓ ਜੀ, ਚੈੱਕ ਕਰੋ, ਮੈਂ ਤਾਂ ਮੱਖਣੀ ਨਾਲ ਪਿਆਰ ਹੋ ਗਿਆ ਇੱਥੋਂ ਦੀ ਨਾ। ਸਾਗ ਦਾ ਰੰਗ, ਆਏ ਹਾਏ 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 ਹਾਏ।
ਆ ਪਹਿਲਾਂ ਲੱਸੀ ਲੁੱਸੀ ਘੱਟ ਹੀ ਪੀਤੀ ਜਾਂਦੀ ਆ, ਜਿੱਦਾਂ ਦੀਆਂ ਧੁੱਪਾਂ ਲੱਗਣ ਲੱਗੀਆਂ ਨਾ।
ਹੁਣ ਮੈਂ
ਉਦਣ ਦੀ ਪੀਤੀ ਜਾਂਦੀ ਆ,
ਹਾਂਜੀ, ਉਦੋਂ ਦੀ
ਤਾਂ ਠੰਡ 'ਚ ਵੀ ਨਹੀਂ ਛੱਡੀ।
ਪਰ ਠੰਡ 'ਚ ਥੋੜੀ ਥੋੜੀ ਜੀ
ਸਾਡੇ ਤਾਂ ਬਾਹਰ ਸਨੋ ਪਈ ਹੁੰਦੀ ਐ, ਚੱਕੀ ਇਹਨਾਂ ਨੇ ਲੱਸੀ।
ਬਾਹਰ ਸਨੋ ਪਈ ਹੁੰਦੀ ਆ।
ਤੇ ਅੰਦਰ ਲੱਸੀ ਚੱਲਦੀ ਹੁੰਦੀ ਆ।
ਹਾਂ, ਅੰਦਰ ਲੱਸੀ ਚੱਲਦੀ ਹੁੰਦੀ
ਉਹ ਹੀਟ ਹੁੰਦੀ ਆ ਨਾ ਅੰਦਰ, ਫਿਰ ਉਹ ਜੀ ਕਰਦਾ ਵੀ ਠੰਡਾ ਹੀ ਪੀਏ ਫਿਰ।
ਅੱਛਾ, ਇਹ ਮੱਕੀ ਦਾ ਆਟਾ ਨਾ ਪਰਸੋਂ ਸਾਨੂੰ,
ਮੱਕੀ ਦਾ ਆਟਾ ਗਿਫਟ ਆਇਆ,
ਹਾਂ, ਉਹ ਬੰਦਾ ਦੇ ਕੇ ਗਿਆ, ਕਹਿੰਦਾ ਤੁਸੀਂ ਜਿਹੜਾ ਲੈ ਕੇ ਆਂਦੇ ਹੋ ਬਰਾਊਨ ਹੈ ਤੇ ਆਹ ਜਿਹੜਾ ਨਾ ਇਹ ਵਾਈਟ ਹੈ।
ਇਹ ਚਿੱਟੀ ਮੱਕੀ ਦਾ ਆਟਾ ਹੈ ਨਾ, ਚਿੱਟੀ ਮੱਕੀ ਦਾ ਆਟਾ,
ਉਹ ਚਿੱਟੀ ਮੱਕੀ ਆ।
ਚਿੱਟੀ ਹੈ, ਚਾਂਦੀ ਮਿੱਟੀ
ਹਾਂਜੀ,
ਇਹ ਮੱਕ ਵੀ ਕਹਿੰਦੇ ਇਹਨੂੰ।
ਹੈ, ਚਾਂਦੀ ਹੈ, ਇਹ ਚਾਂਦੀ ਦਾ ਆਟਾ ਹੈ।
ਚਾਂਦੀ ਦਾ ਆਟਾ
WhatsApp ਤੇ ਕਰੀ ਯਾਰ। ਉਹ ਕੀ ਹੋਇਆ? ਗਾਂ ਵਿੱਚ ਕਿੰਨੇ ਦੀ
ਬਾਹਲੀ ਸਵਾਦ ਆ ਬਹੁਤ।
ਬਾਹਲੀ ਸਵਾਦ ਆ।
ਲੈ ਗਏ?
ਮੈਂ ਵੀ ਕਰਦਾ ਟੇਸਟ, ਬਾਅਦ ਦੱਸਦਾ ਮੈਂ ਵੀ। ਮਾਇਆ ਆਉਣੀ ਚਾਹੀਦੀ ਏ।
ਜੇ ਪੈਸੇ ਆਣੇ ਨੇ ਤੇ ਸਰਦਾਰ ਜੀ, ਹਰੀ ਮਿਰਚ ਇੰਜ ਹੈ ਕਿ ਕੱਟ ਕੇ ਜਾਂ ਕੁੱਟ ਕੇ ਕਿਵੇਂ?
ਬਾ ਆਈ ਆਈ ਸਬੂਤੀ, ਡੈਡੀ ਨੇ ਦੰਦੀਆਂ ਵੱਢ ਲੈਣੀਆਂ ਇਹਨੂੰ, ਡੈਡੀ ਨੇ ਦੰਦੀਆਂ ਵੱਢ ਲੈਣੀਆਂ ਇਹਨੂੰ।
ਲੈ ਜੀ, ਇਹ ਦੇਸੀ ਘਿਓ ਹੈ, ਆਇਆ ਪਾਣਾ ਵਿੱਚ।
ਨਹੀਂ, ਬਸ।
ਲਓ ਵੀ ਕਰੀਏ।
ਲੋ ਜੀ,
ਲਓ
ਬੋਲੀ ਤੇ ਮੱਝਾਂ
ਸਰਦਾਰ ਹੋਰੀ ਖਾਣਾ ਸ਼ੁਰੂ ਕਰਨ ਲੱਗੇ ਨੇ।
ਜੀ, ਮੱਕੀ ਦੀ ਰੋਟੀ। ਹਾਂਜੀ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲ ਮੱਖਣੀ ਕਰਦੀ ਪਈ ਕਮਾਲ। ਤਿਆਰੀ ਕਰਨ ਲੱਗੇ ਆ ਸ਼ੁਰੂ। ਪਹਿਲੀ ਬੁਰਕੀ ਵਾਹਿਗੁਰੂ ਦੇ ਨਾਂ ਦੀ। ਵਾਹਿਗੁਰੂ ਜੀ।
ਲਾ ਗਈ ਘੰਟੇ ਤੱਕ ਆਈ।
ਆਏ ਹਾਏ ਹਾਏ।
ਆ ਗਿਆ ਸਵਾਦ।
ਹੁਣ ਬਸ ਇਹੀ ਸੋਚ ਰਹੇ ਆ, ਅਸੀਂ ਹੋਟਲ 'ਚ ਬ੍ਰੇਕਫਾਸਟ ਕੀਤਾ ਕਿਉਂ? ਦਿਮਾਗ ਖਰਾਬ ਹੋਇਆ ਸਾਡਾ, ਐਵੇਂ ਬ੍ਰੈਡ ਖਾ ਲਈ ਚਿੱਟੀ ਉੱਥੇ।
ਕੀਤਾ ਕਿਉਂ? ਅੱਛਾ ਜੀ। ਹਾਂਜੀ।
ਆਹ ਵੇਖੋ ਨਜ਼ਾਰਾ।
ਬਹੁਤ ਸਵਾਦ,
ਬਾਕੀ ਸਾਰਿਆਂ ਦੇ ਰਿਵਿਊ ਲੈ ਲਓ, ਕਿਵੇਂ ਲੱਗੀ ਰੋਟੀ।
ਹਾਂਜੀ ਹਾਂਜੀ
ਡੈਡੀ ਕੋਲੇ ਜਾਓ।
ਬਹੁਤ ਜ਼ਿਆਦਾ ਵਧੀਆ, ਬਹੁਤ।
ਹਾਂਜੀ ਭਾਜੀ, ਕੈਸਾ ਲੱਗਾ?
ਰੋਟੀ ਦਾ ਬਹੁਤ ਵਧੀਆ ਵੀ ਨਜ਼ਾਰਾ।
ਵਧੀਆ ਸਵਾਦ ਆ ਰਿਹਾ?
ਮੈਂ ਕਿਹਾ ਸਾਗ ਵੀ ਪੂਰਾ ਮੁਲਾਇਮ, ਬੁਰਕੀ ਬਾ ਐਂ ਧਰੀ, ਜੀਭ ਤੇ ਧਰੀ ਦੀ ਆਪੇ ਅੰਦਰ ਚਲੀ ਜਾਂਦੀ।
ਲੱਸੀ ਵੀ ਠੀਕ ਹੈ, ਮਿਰਚਾਂ ਵੀ ਆ ਗਈਆਂ ਤੁਹਾਡੀਆਂ। ਅੱਛਾ ਅੱਛਾ, ਸਹੀ ਹੋ ਗਿਆ, ਠੀਕ ਹੈ।
ਹਾਂ,
ਵਾਹ ਵਾਹ ਮੰਮੀ,
ਹਾਂਜੀ ਭੈਣ ਜੀ, ਠੀਕ ਲੱਗੀ ਰੋਟੀ?
ਹਾਂਜੀ, ਬਹੁਤ ਵਧੀਆ ਲੱਗੀ
ਬਹੁਤ ਸਵਾਦ ਆ।
ਚਲੋ ਜੀ, ਸਹੀ ਹੋ
ਰੋਟੀ, ਹਾਂਜੀ।
ਤੇ ਆਟਾ ਵੀ ਲੈ ਕੇ ਆਣਾ ਮੱਕੀ ਦਾ ਇਹੋ ਜਿਹਾ।
ਗਿਆ।
ਰਹਿਣ ਦੇ,
ਹਾਂਜੀ ਭੈਣ ਜੀ, ਰੋਟੀ ਸਹੀ ਲੱਗੀ?
ਬਹੁਤ ਸਵਾਦ ਆ ਜੀ, ਸੱਚ ਦਿਲੋਂ ਕਹਿੰਦੀ ਆ, ਬਹੁਤ ਸ਼ੁਕਰੀਆ, ਬਹੁਤ ਸਵਾਦ ਰੋਟੀ
ਸਹੀ ਹੋ, ਚਲੋ।
ਆਟਾ ਨਹੀਂ ਲੈ ਕੇ ਆਣਾ, ਬਸ ਸੂਟ ਰਹੇ ਨੇ।
ਬਹੁਤ ਸਵਾਦ ਆ। ਬਣਾਉਣ ਵਾਲੇ ਨੇ ਵੀ ਕਮਾਲ ਕਰਤੀ ਆ।
ਧੰਨਵਾਦ।
ਚਲੋ ਲੋ ਜੀ, ਪ੍ਰਾਹੁਣੇ ਆਪਣੇ ਖਾਣਾ ਖਾ ਰਹੇ ਆ, ਸਾਗ ਮੱਕੀ ਦੀ ਰੋਟੀ। ਸਰਦਾਰ ਹੋਰਾਂ ਵੀ ਆ ਗਈਆਂ ਹਰੀਆਂ ਮਿਰਚਾਂ। ਭੂਆ ਜੀ, ਕਿਵੇਂ ਲੱਗਾ ਸਾਗ?
ਬਹੁਤ ਵਧੀਆ ਲੱਗਿਆ ਜੀ।
ਵਧੀਆ? ਮੱਕੀ ਦੀ ਰੋਟੀ ਵੀ ਵਧੀਆ?
ਹਾਂਜੀ ਹਾਂਜੀ, ਵਧੀਆ ਵਧੀਆ।
ਤੁਹਾਨੂੰ ਕਿਵੇਂ ਲੱਗਾ?
ਮੈਂ ਕਿਹਾ ਮੈਨੂੰ ਤਾਂ ਨਜ਼ਾਰਾ ਆ ਗਿਆ। ਸਹੀ ਗੱਲ ਹੈ, ਰੀਅਲ।
ਨਜ਼ਾਰਾ ਆ ਗਿਆ। ਚਲੋ ਜੀ, ਵਧੀਆ ਗੱਲ ਆ।
ਜ਼ਿੰਦਗੀ
ਮਾਂ ਜੀ, ਤੁਹਾਨੂੰ ਕਿਵੇਂ ਲੱਗਾ?
ਬਹੁਤ ਸਵਾਦ ਵੀਰੇ, ਬਹੁਤ ਸਵਾਦ।
ਹਾਂ, ਤੁਹਾਨੂੰ ਕਿਵੇਂ ਲੱਗਾ ਬੋਸ?
ਸੱਚੀ ਦੱਸਾਂ, ਆਪਦੇ ਆਪ ਨੂੰ ਥੋੜ੍ਹੀਆਂ ਜਿਹੀਆਂ ਗਾਲਾਂ ਕੱਢਦਾ ਪਿਆ, ਕਿਉਂਕਿ ਜਿਹੜਾ ਸਵੇਰੇ ਮੈਂ ਬ੍ਰੇਕਫਾਸਟ ਕਰਿਆ ਆ, ਇੱਕ ਰੋਟੀ ਦੀ ਥਾਂ ਘਟਾ ਲਈ, ਉਹ ਤਾਂ ਕੁਝ ਵੀ ਨਹੀਂ ਸੀ, ਚਿੱਟੀਆਂ ਬ੍ਰੈਡਾਂ ਤੇ ਇਹ ਤਾਂ ਰੋਟੀ ਅੰਦਰ ਜਾਂਦੀ ਮੂੰਹ 'ਚ, ਦੰਦੀ ਵੱਢਣ ਦੀ ਪੋਲੀ ਜਿਹੀ ਲੋੜ ਪੈਂਦੀ ਹੈ।
ਹਾਂ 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 ਹਾਂ।
ਇੰਨੀ ਸੌਫਟ ਆ, ਇੰਨੀ ਆਰਾਮਦਾਰ ਆ। ਲਾਈਆਂ ਕਿਹਨੇ ਰੋਟੀਆਂ, ਐ ਦੱਸੋ
ਬੇਬੇ ਮੇਰੀ, ਇਹਦਾ ਇੱਕ ਹੋਰ ਹੱਲ ਹੈ ਆਪਣੇ ਕੋਲ, ਜਗ੍ਹਾ ਅਸੀਂ ਬਣਾ ਦਾਂਗੇ। ਤੁਸੀਂ ਇਹ ਖਾ ਲਓ ਜਿਹੜੀ ਖਾਣੀ ਹੈ, ਆਪਾਂ ਚੱਲਦੇ ਆਂ, ਪੱਠੇ ਪੁੱਠੇ ਵੱਢਦੇ ਆਂ, ਕੰਮ ਨਿਬੇੜਦੇ ਆਂ।
ਨਾ। ਮੈਂ ਪੱਠੇ ਵੱਢ ਸਕਦਾ ਨਾਲ?
ਹਾਂ, ਪੱਠੇ ਵੱਢਦੇ ਆਂ ਤੇ ਜਦੋਂ ਫੇਰ ਥੱਕ ਗਏ ਫੇਰ ਖਾ ਲਾਂਗੇ।
ਬਸ ਠੀਕ ਆ, ਬਸ ਐਂ ਕਰ ਲੈਂਦੇ ਆ, ਐਂ ਕਰ ਲੈਂਦੇ ਆ, ਐਂ ਕਰ ਲੈਂਦੇ ਆ।
ਆਹ,
ਜਮਾ ਸਹੀ ਗੱਲ ਆ।
ਹਾਂ।
ਆਪਾਂ ਚੱਲਦੇ ਆਂ ਤੇ ਕੰਮ ਸ਼ੰਮ ਕਰਦੇ ਆਂ।
ਮੇਰਾ ਵੀ ਕੰਮ ਕਰਦੇ ਆ।
ਹਾਂਜੀ,
ਬਾ ਬਹੁਤ ਵਧੀਆ। ਖਾ ਕੇ ਪ੍ਰਸ਼ਾਦਾ ਆਪਾਂ ਚੱਲਦੇ ਖੇਤਾਂ ਦੇ ਵਿੱਚ, ਬਾਈ ਹੁਣਾਂ ਨਾਲ ਕਰਾਉਂਦੇ ਆ
ਵੈਸੇ ਤੁਸੀਂ ਮੇਰੇ ਨਾਲ ਹੀ ਖਾਂਦੇ।
ਚਲੋ
ਕੰਮ ਤੇ ਲੈਣੇ ਆ
ਬਣਾਈ ਕਿ ਨਹੀਂ ਰੋਟੀ?
ਮਾਂ ਯਾਰ, ਮੈਂ ਤੈਨੂੰ ਵੀਡੀਓ ਬਣਾ ਪਾਉਂਦਾ ਤੇ ਆਪੀ ਮੈਂ ਰੋਟੀ ਖਾਈ ਜਾਂਦਾ।
ਆਨੰਦ ਲਹਿੰਦੇ ਪੰਜਾਬ ਦਾ। ਲਓ ਜੀ, ਪ੍ਰਸ਼ਾਦਾ ਛਕ ਲਿਆ ਤੇ ਏਦੂ ਬਾਅਦ ਚਾਹ ਦੀ ਤਿਆਰੀ ਕਹਿੰਦੇ ਕਰ ਲੈਣ ਲੱਗੇ ਆ, ਤੇ ਸਾਨੂੰ ਪੁੱਛਦੇ ਚਾਹ ਕਿੱਦਾਂ ਦੀ ਚਾਹੀਦੀ ਹੈ।
ਚਾਹ ਲਿਆਏ ਹਾਂ, ਚਾਹ ਲਿਆਏ ਨਾ।
ਸਹੀ।
ਹਾਂਜੀ, ਚਾਹ ਕਿੱਦਾਂ ਦੀ ਪੀਏ ਅਸੀਂ ਫਿਰ?
ਚਾਹ ਜਿਵੇਂ ਦੀ ਤੁਸੀਂ ਕਿਹਾ, ਪੱਤੀ ਠੋਕ ਕੇ, ਚੀਨੀ ਰੋਕ ਕੇ,
ਹਾਂ, ਚੀਨੀ ਪਾਉਣੀ ਵਿੱਚ?
ਖੰਡ ਚੀਨੀ ਪੱਤੀ ਰੋਕ ਕੇ, ਦੁੱਧ ਠੋਕ ਕੇ।
ਅੱਛਾ, ਮੈਂ ਕਿਤੇ ਚਾਈਨਾ ਤੋਂ ਚੀਨੀਆਂ ਫਲਾਉਣ ਲੱਗੇ ਤੁਸੀਂ ਵਿੱਚ ਪਾਉਣੀ ਚਾਹ ਦੇ।
ਅੱਛਾ,
ਨਹੀਂ, ਇੱਧਰ ਦੀ ਚੀਨੀ ਪਾਣੀ।
ਅੱਛਾ, ਤੁਸੀਂ ਚੀਨੀ ਕਹਿੰਦੇ ਹੋ ਖੰਡ ਨੂੰ?
ਹਾਂਜੀ, ਖੰਡ।
ਸਾਡੀ ਖੰਡ ਆ। ਆ ਮੇਰਾ ਭਰਾ ਹਮਜ਼ਾ।
ਖੰਡ ਹੀ ਕਹਿੰਦੇ ਆ, ਬਸ ਉਹ ਜੂੰ ਜੂੰ ਸੁਣੀਦਾ, ਬਾਹਰ ਜਾਈਦਾ ਫਿਰ।
ਨਹੀਂ, ਸਾਡੇ ਹਿੰਦੀ ਬੋਲਣ ਵਾਲੇ ਚੀਨੀ ਹੀ ਕਹਿੰਦੇ ਆ, ਚੀਨੀ ਕਮ ਚੀਨੀ ਜ਼ਿਆਦਾ, ਚੀਨੀ ਕਮ ਚੀਨੀ ਜ਼ਿਆਦਾ।
ਅੱਛਾ, ਚੀਨੀ ਕਮ ਚੀਨੀ ਜ਼ਿਆਦਾ।
ਅਸੀਂ ਕਹਿੰਦੇ ਖੰਡ।
ਤੇ ਉਹ ਜਿਹੜਾ ਤੁਸੀਂ ਮਕਾਨ ਦੇ ਉੱਤੇ ਲਿਖਿਆ, ਉਹ ਸੰਨ ਲਿਖਿਆ, ਕਿਹੜੇ ਸੰਨ ਦਾ ਬਣਿਆ ਹੋਇਆ?
ਨਹੀਂ ਨਹੀਂ, ਉਹ ਅਰਬੀ ਦਾ ਲਫ਼ਜ਼ ਹੈਗਾ ਮਾਸ਼ਾਅੱਲਾ।
ਮਾਸ਼ਾਅੱਲਾ, ਵਿਚਾਲੇ ਮਾਸ਼ਾਅੱਲਾ।
ਖੂਬਸੂਰਤ ਨੂੰ ਕਹਿੰਦੇ ਆ।
ਮਾਸ਼ਾਅੱਲਾ ਤਾਂ ਪਤਾ, ਮਾਸ਼ਾਅੱਲਾ।
ਮਾਸ਼ਾ ਇੱਕ ਤਰਫ ਲਿਖਿਆ ਯਾ ਅੱਲਾ, ਵਿੱਚ ਹੈਗਾ ਮਾਸ਼ਾਅੱਲਾ ਤੇ ਅਗਲੀ ਤਰਫ ਯਾ ਮੁਹੰਮਦ।
ਯਾ ਅੱਲਾ, ਯਾ ਮੁਹੰਮਦ।
ਜੀ।
ਰੀਲ ਇੰਸਟਾ ਤੇ ਪਾਣੀ ਆ।
ਤੁਸੀਂ ਫਿਰ ਸਨਸਕ੍ਰੀਮ ਲਾਉਂਦੇ ਹੁੰਦੇ, ਸਨਸਕ੍ਰੀਮ?
ਨਾ, ਕੁਛ ਨਹੀਂ ਲਾਈਦਾ। ਹੈਲੋ।
ਲਓ ਜੀ, ਚਾਹ ਆ ਗਈ ਹੈ ਜੀ।
ਹੈਂ, ਬੰਦੇ ਦੀ ਜਗ੍ਹਾ ਹੈ।
ਤੇ ਬਾਈ ਜੀ ਹੁਣੇ ਵੀ ਆ ਗਏ ਮਿਲਣ ਸਾਨੂੰ। ਸਪੈਸ਼ਲ 1.5 ਘੰਟਾ ਮੋਟਰਸਾਈਕਲ ਚਲਾ ਕੇ ਤੇ ਉਸ ਤੋਂ ਬਾਅਦ ਘੰਟਾ ਵੇਟ ਕੀਤੀ, ਫੇਰ ਪਹੁੰਚੇ ਆ ਦੋਵੇਂ ਜਣੇ।
ਹਾਂਜੀ, ਇਸਲਾਮਾਬਾਦ ਤੋਂ।
ਚਾਚਾ, ਓ ਚਾਚਾ, ਚਾਚਾ, ਚਾਹ ਆ ਗਈ ਏ।
ਅੱਛਾ। ਵਿਖਾ ਯਾਰ, ਵਾਹ, ਵੀਡੀਓ ਤੇ ਭੂਆ ਕੋ ਪੈਨਸ਼ਨ ਪੁੱਛਣੀ।
ਭੂਆ ਦਾ ਭੂਆ ਉਹ ਨਹੀਂ, ਮੈਂ ਦੱਸਦੀ, ਵੀਡੀਓ ਸ਼ੁਰੂ ਹੋ ਗਈ।
ਲੋ ਜੀ, ਕੰਮ ਇੱਥੇ ਵੱਧ ਗਿਆ। ਚਾਹ ਪੀਂਦੇ ਸੀ, ਭੂਆ ਆਈ ਹੈ। ਭੂਆ ਨੂੰ ਮੈਂ ਪੁੱਛਿਆ, ਭੂਆ ਕੋਈ ਕੰਮ ਸ਼ੰਮ ਵੀ ਕਰਦੇ ਹੋ? ਕਿਉਂਕਿ ਮੋਸਟਲੀ ਉਧਰ ਲੋਕ ਜ਼ਿਆਦਾ।
ਹਾਂ, ਭੂਆ ਪੈਨਸ਼ਨ।
ਮੈਂ ਕਿਹਾ ਭੂਆ ਕਿੰਨੀ ਪੈਨਸ਼ਨ ਲੱਗੀ ਹੈ? ਭੂਆ ਕਿੰਨੀ ਪੈਨਸ਼ਨ ਲੱਗੀ ਹੈ?
ਮੈਨੂੰ ਪਤਾ ਨਹੀਂ, ਉਹ ਬੈਂਕ 'ਚ ਹੀ ਆਉਂਦੀ ਸਿੱਧੀ।
ਇਹਨਾਂ ਨੇ ਨਹੀਂ ਦੱਸਣਾ ਨਹੀਂ ਸਾਨੂੰ, ਤੇ ਇਹਨਾਂ ਨੂੰ ਬਾਹਰ ਜਾ ਲੈਣ ਦਿਓ, ਫਿਰ ਦੱਸ ਦੇਣਗੇ।
ਫੇਰ ਦੱਸ ਭੂਆ ਕਿੰਨੀ ਪੈਨਸ਼ਨ।
ਚਲੋ ਜੀ, ਮੈਂ ਤੁਹਾਨੂੰ ਪੁੱਛ ਕੇ ਬਾਅਦ ਦੱਸ ਦਾਂਗਾ। ਤੁਸੀਂ ਚਾਹ ਪੀ ਕੇ ਜ਼ਰਾ ਬਾਹਰ ਜਾਣਾ, ਮੈਂ ਭੂਆ ਨਾਲ ਦੁੱਖ ਸੁੱਖ ਫਰੋਲਦਾ।
ਭੂਆ
ਮੈਂ ਛੇ ਪੋਤੇ ਪੋਤੀਆਂ ਮੇਰੇ, ਉਹਨਾਂ ਨੂੰ ਸੰਭਾਲਦੀ ਆ ਘਰੇ।
6 ਆ।
ਤੇ ਮੈਂ ਤਾਂ ਹੀ ਤਾਂ ਦੱਸਣ ਦੇ, ਪੋਤੇ ਪੋਤੀਆਂ ਵੀਡੀਓ ਵੇਖ ਲੈਣ ਤੇ ਇਹਨਾਂ ਨੂੰ ਪਤਾ ਲੱਗੇ ਭੂਆ ਉਹ ਦਾਦੀ ਕੋ ਪੈਸੇ ਹੁੰਦੇ ਆ।
ਛੇ ਆ। ਦਾਦੀ ਕੋਲ।
ਹੁਣ ਤਾਂ ਹੀ ਤਾਂ ਉਹ ਇਹ ਜਵਾਕਾਂ ਨੂੰ ਖਿਡਾਉਂਦੀ ਆ, ਜਵਾਕ ਇਹਦੇ ਨਾਲ ਤਾਂ ਹੀ ਖੇਡਦੇ ਵੀ, ਉਹਨਾਂ ਨੂੰ ਪਤਾ ਵੀ ਇਹਦੇ ਕੋਲ ਪੈਸੇ ਬਹੁਤ ਆ।
ਦਾਦੀ ਅਮੀਰ ਹੈ।
ਨਹੀਂ, ਡਾਲਰਾਂ ਚ ਆਉਂਦੀ ਹੈ ਕਿ ਉਹ ਪੈਨਸ਼ਨ ਡਾਲਰਾਂ ਚ ਆ ਰਹੀ ਹੈ ਇੱਥੇ।
ਡਾਲਰਾਂ 'ਚ।
ਕੈਨੇਡਾ ਚ ਡਾਲਰਾਂ 'ਚ ਹੀ ਆਉਂਦੀ ਹੈ।
ਇੱਥੇ ਪੈਸਿਆਂ ਵਾਲੀ ਨਹੀਂ ਮਾਨ, ਇਹਨਾਂ ਨੂੰ ਤਾਂ ਡਾਲਰਾਂ ਚ ਆਉਂਦਾ ਹੀ।
ਡਾਲਰਾਂ 'ਚ ਆਉਂਦੀ।
ਚਲੋ ਜੀ, ਵਧੀਆ ਗੱਲ ਹੈ।
ਹਾਂਜੀ ਹਾਂਜੀ।
ਠੀਕ ਹੋ ਗਿਆ ਭੂਆ, ਫਿਰ ਆਪਣਾ ਨੰਬਰ ਦੇਈ, ਬੰਦਾ ਧਾਰ ਪੂਰੇ ਮੰਗ ਲਾ।
ਹਾਜ਼ਰ ਆਪਾਂ।
ਤੁਸੀਂ ਆਏ ਤੁਹਾਡੇ ਜਿਹਦੀ ਤਾਂ ਖਾਤਰ ਨਹੀਂ ਕਰ ਸਕਦੇ, ਪਰ ਕੋਸ਼ਿਸ਼ ਕਰਾਂਗੇ।
ਅਸੀਂ ਵੀ ਸੱਦ ਲਾਂਗੇ ਤੁਹਾਨੂੰ।
ਦੇਖੋ, ਇਹ ਸੇਵਾ ਹੀ ਆ, ਆਪਾਂ ਬੈਠੇ ਆ, ਹੱਸ ਖੇਡ ਕੇ ਗੱਲਾਂ ਕਰ ਲਈਆਂ। ਚਲੋ ਸਾਨੂੰ ਵੀ ਯਾਦ ਰਹੇਗਾ ਤੇ ਸਾਡੇ ਕੋਲ ਮਹਿਮਾਨ ਆਏ ਸੀ।
ਹਾਂਜੀ ਹਾਂਜੀ।
ਤੇ ਭੂਆ ਨੂੰ ਵੀ ਯਾਦ ਰਹੇਗਾ ਕਿਸੇ ਨੇ ਪੈਨਸ਼ਨ ਪੁੱਛੀ ਸੀ।
ਪੈਨਸ਼ਨ ਪੁੱਛੀ ਸੀ।
ਤੇ ਮੈਂ ਦੱਸੀ ਨਹੀਂ ਸੀ।
ਸਾਨੂੰ ਤਾਂ ਉਹ ਵਧੀਆ ਲੱਗਦਾ ਜੋ ਤੁਸੀਂ ਸਾਨੂੰ ਮਹਿਮਾਨ ਕਹਿੰਦੇ ਆ, ਬੜਾ ਵਧੀਆ ਲੱਗਦਾ।
ਮਹਿਮਾਨ।
ਹਾਂ, ਬਹੁਤ ਵਧੀਆ ਲੱਗਦਾ।
ਇਹ ਭੂਆ ਦੀ ਪੈਨਸ਼ਨ ਦਾ ਦੋ ਜਣਿਆਂ ਨੂੰ ਪਤਾ।
ਕਿਹਨੂੰ ਕਿਹਨੂੰ?
ਇੱਕ ਭੂਆ ਨੂੰ ਪਤਾ, ਇੱਕ ਪਰਮਾਤਮਾ ਨੂੰ ਪਤਾ।
ਓਏ ਏਡੇ ਗੁੱਤਰਾ ਭੂਆ, ਇਹ ਵਾਧੂ ਲੈਣ ਦੇਣ ਔਖਾ ਹੋ ਜਾਂਦਾ।
ਭੂਆ ਨੇ ਨਜ਼ਾਰੇ ਲੈ ਗਈ ਬਸ। ਪਰਮਾਤਮਾ ਵੀ ਮਿਲ ਗیا।
ਮੈਂ ਤਾਂ ਬੈੱਡ ਤੇ ਕਦੇ ਸੱਜੇ ਕਦੇ ਖੱਬੇ। ਨਹੀਂ ਦੱਸਣਾ, ਨਹੀਂ ਦੱਸਣਾ।
ਅਸੀਂ ਆਪਦੇ ਆਪ ਨੂੰ, ਹੈ ਨੀ, ਅਸੀਂ ਆਪਦੇ ਆਪ ਨੂੰ ਬਹੁਤ ਤਕੜਾ ਬੰਦਾ ਸਮਝਦੇ ਆ, ਪਰ ਸਾਨੂੰ ਪਤਾ ਕੋਈ ਨਹੀਂ।
ਨਹੀਂ ਜੀ, ਇਹ ਤੇ ਵਧੀਆ ਗੱਲ ਐ, ਭੂਆ ਨੇ ਫਿਰ ਬੜੇ ਰਾਜ਼ ਛੁਪਾਏ ਨੇਂ।
ਭੂਆ, ਪਰ ਸਾਨੂੰ ਖੁਸ਼ੀ ਆ, ਅਸੀਂ ਭੂਆ ਦੇ ਰਾਜ਼ ਕਰਕੇ ਜੀ ਜਾਂਦੇ ਆ। ਅੱਛਾ। ਨਹੀਂ ਸਾਨੂੰ ਕਿਹਨੇ ਪੁੱਛਣਾ ਸੀ।
ਇਹਨਾਂ ਕਰਕੇ ਐਸਾ ਜੇ ਅਸੀਂ ਸਾਡਾ ਪਾਕਿਸਤਾਨ ਦਾ ਬਣ ਗਿਆ ਵੀਜ਼ਾ, ਅਸੀਂ ਪਿਛਲੇ ਸਾਲ ਵੀ ਆਉਣ ਨੂੰ ਕਹਿੰਦੇ ਸੀ।
ਇਹਨਾਂ ਕੀ ਤੁਹਾਨੂੰ ਸਪਾਂਸਰ ਤਾਂ ਨਹੀਂ ਕੀਤਾ?
ਸਪਾਂਸਰ ਕੀਤਾ।
ਜਿਹੜੇ ਰਾਜ਼ ਇਹਨਾਂ ਨੇ ਸਾਨੂੰ ਦੱਸੇ ਨਹੀਂ, ਅਸੀਂ ਇਹਨਾਂ ਨਾਲ ਰਹਿੰਦੇ ਕਰਕੇ ਸਾਡੇ ਰਿਸ਼ਤੇਦਾਰ ਸਾਰੇ ਖੁਸ਼ ਆ। ਹਾਂ। ਵੀ ਇਹਨਾਂ ਨੂੰ ਭੂਆ ਦਾ ਸਾਰੇ ਰਾਜ਼ ਦਾ ਪਤਾ, ਹਾਂ। ਪਰ ਉਹਨਾਂ ਨੂੰ ਇਹ ਨਹੀਂ ਪਤਾ, ਇਹਨਾਂ ਨੂੰ ਦੇਖ ਲੈਣਗੇ, ਹਾਂ।
ਆਪ ਹੀ ਵੇਖ ਲੈਣਗੇ ਵੀਡੀਓ।
ਨਹੀਂ, ਨਹੀਂ।
ਉਹਨਾਂ ਨੂੰ ਪਤਾ ਲੱਗ ਜਾਏਗਾ ਇਹਨਾਂ ਨੂੰ ਵੀ ਕੁਝ ਨਹੀਂ ਪਤਾ।
ਇਹ ਧੀਆਂ ਦੇ ਪੈਰੋਂ ਹੀ ਆਪਾਂ ਜ਼ਿਆਦਾ ਆਪਣਾ ਜ਼ਿਆਦਾ ਵਧੀਆ ਕੰਮ ਹੋ ਜਾਂਦਾ। ਹੁਣ ਸਾਡੀ ਧੀ ਆਏ ਹੈ ਨਾ, ਹਾਂ। ਚਾਹੇ ਭਾਵੇਂ ਵੱਡੀ ਆ, ਕੀ ਪਤਾ ਇਹਦੇ ਕਰਕੇ ਅਸੀਂ ਪਾਕਿਸਤਾਨ ਪਹੁੰਚ ਗਏ ਹਾਂ।
ਚਲੋ ਠੀਕ ਐ ਭੂਆ, ਮੈਂ ਇਹਨਾਂ ਨੂੰ ਨਹੀਂ, ਆਪਾਂ ਅੱਜ ਤੋਂ ਬਾਅਦ ਰਾਤ ਤੇ ਚਲਾਂਗੇ।
<laughs>
ਕਿਉਂਕਿ ਜਿਹਨਾਂ ਦੇ ਪੱਲੇ ਹੀ ਕੱਖ ਨਹੀਂ, ਉਹਨਾਂ ਕੋਲ ਲੈਣਾ ਕੀ ਆ?
ਤੁਸੀਂ ਦੱਸੇ ਨਾ। ਤੇ ਤੁਸੀਂ ਇਹਨਾਂ ਨੂੰ ਤਾਂ ਹਜੇ ਦੱਸੇ ਵੀ ਨਾ। ਹਾਂ। ਇੰਨਾ ਚਿਰ ਦੱਸੇ ਵੀ ਨਾ ਜਿੰਨਾ ਚਿਰ ਮੈਂ ਤੁਹਾਡੇ ਕੋਲ ਆਉਂਦਾ ਨਹੀਂ।
ਨਹੀਂ, ਅਗਲੇ ਸਾਲ ਡੈਡੀ ਨੇ ਪੈਨਸ਼ਨ ਵਾਲੇ ਹੋ ਜਾਣਾ।
ਅੱਛਾ।
ਹਾਂਜੀ।
ਚਲੋ ਜੀ, ਤੁਸੀਂ ਵੀ ਆਪਣਾ ਨੰਬਰ ਦੇ ਯਾਰ।
ਡੈਡੀ ਦਾ ਵੀ ਨੰਬਰ ਤੁਸੀਂ ਲੈ ਕੇ ਜਾਇਓ, ਡੈਡੀ।
ਮੈਂ ਨਾ, ਮੈਂ ਪੈਨਸ਼ਨ ਲਾਉਣੀ, ਮੈਂ ਕੰਮ ਕਰਨਾ।
ਇਹ ਕੰਮ ਕਰਦਾ।
ਵਧੀਆ ਗੱਲ ਐ ਭਾਈ, ਤੁਸੀਂ ਕੰਮ ਕਰਦੇ ਜੇ, ਫਿੱਟ ਜੇ। ਹੁਣ ਤੁਹਾਡੀ ਉਮਰ 61 ਸਾਲ ਹੋ ਗਈ, ਕਿੰਨੀ?
64।
64 ਸਾਲ ਤੇ ਸਹੀ ਮਤਲਬ ਫਿੱਟ ਜੇ।
ਨਹੀਂ, ਠੀਕ ਆ, ਆਪਾਂ ਕੰਮ ਕਰਨਾ।
ਬੰਦਾ ਕੰਮ ਕਾਰ ਲੱਗਾ ਰਹਿੰਦਾ ਨਾ ਤੇ ਬੰਦਾ ਫਿੱਟ ਰਹਿੰਦਾ। ਜਦੋਂ ਬੰਦਾ ਵਿਹਲਾ ਬਹਿ ਜਾਂਦਾ ਨਾ, ਉਦੋਂ ਦਿਮਾਗ ਚੋਂ ਖਾਲੀ ਖਿਆਲ ਹੀ ਨਹੀਂ ਜਾਂਦੇ ਆ, ਉੱਥੇ ਇੰਜ ਹੋ ਗਿਆ ਹੋਣਾ, ਆਹ ਹੋ ਗਿਆ ਹੋਣਾ।
ਗਡੀ ਚਲਾਈ ਹੋਣੀ, ਗਰਮੀ ਹੋ ਗਈ ਨਾ।
ਹਾਂ।
ਲਓ ਜੀ, ਮੁਲਾਕਾਤ ਹੋ ਗਈ ਪੂਰੀ ਵਧੀਆ। ਤੇ ਅਗਲੀ ਵਾਰੀ ਆ ਕੇ ਫੇਰ ਸਾਗ ਖਵਾਓਗੇ, ਪਹਿਲੀ ਵਾਰੀ ਖਵਾਉਂਦੇ ਹੁੰਦੇ ਆ?
ਨਹੀਂ, ਤੁਸੀਂ ਜਿੰਨੀ ਵਾਰੀ ਵੀ ਆਓ, ਅਸੀਂ ਪਕਾਂਦੇ ਹੀ ਸਾਗ ਆ।
ਪਕਾਂਦੇ ਸਾਗ ਆ। ਧੁੰਨੀ ਹਰੀ ਤਾਂ ਨਹੀਂ ਕਰ ਦੋਗੇ ਗਾਂਹ ਵਾਰੀ?
ਫਰਿੱਜ 'ਚ ਪਕਾ ਕੇ ਰੱਖਿਆ ਵੱਡਾ ਪਤੀਲਾ, ਤੜਕੇ ਲਾ ਲਾ ਦੇਈ ਜਾਈਦਾ।
ਦੇਈ ਜਾਈਦਾ।
ਨਹੀਂ, ਇੰਜ ਵੀ ਨਹੀਂ ਗੱਲ, ਕੱਲ ਪਕਾਇਆ ਏ। ਵੈਸੇ ਫਨ ਕਰਦੇ ਸੀ, ਪਰ ਸਿਆਲ ਦੀ ਜਿਹੜੀ ਸੌਗਾਤ ਐ ਨਾ, ਸਾਗ ਹੀ ਆ।
ਸਾਗ ਹੀ ਆ।
ਬਾਹਰੋਂ ਜਿਹੜੇ ਮਹਿਮਾਨ ਆਉਂਦੇ ਆ, ਉਸ ਤੋਂ ਵੱਧ ਕੇ ਇੱਕ ਹੋਰ ਗੱਲ ਆ, ਜਿੰਨੇ ਵੀ ਆਪਣੇ ਕੋਲ ਸਰਦਾਰ ਭਰਾ ਆਉਂਦੇ ਆ, ਉਹ ਸਾਰੇ ਨੋਨ ਵੈਜ ਹੁੰਦੇ ਆ, ਵੈਜੀਟੇਰੀਅਨ। ਤੇ ਉਹਦੇ ਵਿੱਚ ਫਿਰ ਸਬਜ਼ੀਆਂ, ਮਿਕਸ ਸਬਜ਼ੀ ਹੋ ਗਈ, ਸਾਗ ਹੋ ਗਿਆ, ਹੋ ਗਿਆ।
ਸਾਗ ਹੋ ਗਿਆ, ਜਾਂ ਦਾਲ ਹੋ ਗਈ।
ਉਹਦੇ ਨਾਲੋਂ ਸਭ ਤੋਂ ਵਧੀਆ ਸਾਗ ਤੇ ਮੱਕੀ ਦੀ ਰੋਟੀ।
Best, best.
ਉਹ ਫਿਰ ਖਾ ਕੇ ਖੁਸ਼ ਹੋਈ ਜਾਂਦੇ ਨੇ, ਨਾਲ ਮੱਖਣ, ਦਹੀਂ, ਲੱਸੀ ਹੋ ਗਿਆ।
ਮੈਨੂੰ ਪੁੱਛਦੇ ਸੀ ਉੱਪਰ ਵੀ, ਕਹਿੰਦੇ ਤੁਸੀਂ ਖਾ ਲੈਣੇ ਚਾਹੀਏ ਗੋਸ਼ਤ ਵਗੈਰਾ? ਮੈਂ ਕਿਹਾ ਨਹੀਂ, ਅਸੀਂ ਮੈਂ ਕਿਹਾ ਵੈਜ ਹੀ ਆ। ਅਸੀਂ ਮੈਂ ਕਿਹਾ ਵੈਜ ਹੀ ਆ ਦੋਨੋਂ ਜਣੀਆਂ, ਬਾਕੀ ਮੈਂ ਕਿਹਾ
ਤੁਸੀਂ ਖਾ ਪੀ ਲੈਂਦੇ ਕਿ ਨਹੀਂ?
ਮੁਰਗਾ?
ਮੁਰਗਾ ਤਾਂ ਖਾ ਲੈਂਦੇ।
ਮੁਰਗਾ ਤਾਂ ਖਾ ਲਈਦਾ, ਪਰ ਹੁਣ ਗੁਰਦੁਆਰੇ ਜਾਣਾ, ਫੇਰ ਨਹੀਂ ਖਾਣਾ।
ਹਾਂ ਹਾਂ, ਉਹ ਵੀ ਚੀਜ਼ ਐ ਕਿ ਜਿੱਦਣ ਉਹ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਉਦਣ ਵੀ ਫਿਰ ਉਹ ਕਹਿੰਦੇ ਅਸੀਂ ਨਹੀਂ, ਨਾ ਅੰਡਾ ਨਾ ਕੋਈ ਚੀਜ਼ ਖਾਈਦੀ ਫਿਰ। ਸੋ ਇਸ ਕਰਕੇ ਆਪਣੇ ਕੋਲ ਜਿੰਨੇ ਵੀ ਇੱਥੇ ਮਤਲਬ ਬੰਦੇ ਆਉਂਦੇ ਆ,
ਸਾਰੇ ਵੈਜੀਟੇਰੀਅਨ ਹੀ ਹੁੰਦੇ ਆ, ਸਾਰੇ ਵੈਜ ਖਾਣ ਵਾਲੇ
ਹੁੰਦੇ ਆ ਜਿਹੜੇ ਗੁਰਦੁਆਰਾ ਸਾਹਿਬ ਤੋਂ ਹੋ ਕੇ ਫੇਰ ਉਹ ਖਾ ਲੈਂਦੇ ਆ।
ਹੋ ਕੇ ਆਉਂਦੇ ਆ।
ਵਿੱਚ ਕੁਛ ਚੰਦ ਜੇ 100 ਬੰਦਾ ਆਇਆ ਤੇ ਇੱਕ ਅੱਧਾ ਬੰਦਾ ਇੰਜ ਦਾ।
ਇੱਕ ਅੱਧਾ ਬੰਦਾ ਆ ਜਾਂਦਾ।
ਹਾਂ ਜੀ।
ਆਹ ਵੇਖੋ ਜੀ ਸਾਡੇ ਭਾਂਜੇ। ਚੰਗਾ ਫੇਰ ਮਿਲਦੇ ਆ ਅਗਲੀ ਵਾਰੀ।
ਚਲੋ ਬਈ।
ਤੁਹਾਨੂੰ ਤਾਂ ਮਾੜਾ ਜਿਹਾ ਸਾਨੂੰ 5 ਮਿੰਟ ਕੱਢ, ਤੁਸੀਂ ਜਾ ਵੜੋ ਤੇ ਸਾਨੂੰ ਮਾੜਾ ਮੋਟਾ ਖੇਤਾਂ 'ਚ ਗੇੜਾ ਕਢਾ ਆਉਂਦਾ ਬੰਦਾ।
ਤੁਹਾਨੂੰ ਉਧਰ ਹਵੇਲੀ ਚੱਲਦੇ ਆ, ਮੱਝਾਂ ਵਿਖਾਨੇ
ਆਹ ਮੱਝਾਂ ਵਿਖਾ ਦੇ ਫਿਰ। ਆ ਜਾਓ ਫਿਰ, ਕੋਈ ਇੱਕ ਮੱਝਾਂ ਵੇਖ ਲਈਏ।
ਲੋਕ ਲੁਧਿਆਣੇ।
ਮੰਮੀ, ਆਹ ਟਟੀਰੀਆਂ ਜਾਂਦੀਆਂ। ਨਹੀਂ, ਟਟੀਰੀ ਨਹੀਂ, ਗਟਾਰਾਂ। ਆਪਣੇ ਤਾਂ ਗਟਾਰਾਂ ਦਿਸ ਹੀ ਨਹੀਂ ਰਹੀਆਂ ਅੱਜ ਕੱਲ੍ਹ ਪੰਜਾਬ 'ਚ, ਮੈਂ ਨਹੀਂ ਦੇਖੀਆਂ। ਗਟਾਰ ਖਤਮ ਹੋ ਗਈ ਆਪਣੇ। ਗਟਾਰਾਂ, ਚਿੜੀਆਂ ਸਾਡੇ ਪੰਜਾਬ 'ਚ ਖੇਤ, ਉਹ ਪਿੰਡਾਂ 'ਚ ਫੇਰ ਵੀ ਹੋਣਗੀਆਂ, ਸ਼ਹਿਰਾਂ 'ਚ ਕੁਛ ਨਹੀਂ ਰਿਹਾ।
ਬਾਰਬਾਡੋਸ ਸੀਗੀਆਂ ਹਨਾ?
ਬਾਰਬਾਡੋਸ ਸੀਗੀਆਂ। ਅੱਜ ਨਾ ਵਧੀਆ ਤੁਰ ਕੇ ਇੱਥੇ ਨੱਕ 'ਚ ਚੂਹੇ ਬੜੇ ਸੋਹਣੇ ਆਉਣਗੇ। ਨੱਕ 'ਚ ਚੂਹੇ ਸੋਹਣੇ ਆਉਣਗੇ, ਵਧੀਆ ਆਉਣਗੇ, ਕਿਉਂਕਿ ਨੱਕ ਨੂੰ ਮਿੱਟੀ ਮਿਲੀ ਨਹੀਂ ਆਈ, ਤਰਸੇ ਪਏ ਨੱਕ, ਅੱਜ ਸਵਾਦ ਆ ਗਿਆ। ਆਹ ਲੇਕ ਆ ਗਈ ਮੰਮੀ, ਇੱਧਰ ਵੇਖੋ, ਵਿੱਚ ਬਤਕਾਂ ਬੜੀਆਂ ਸੋਹਣੀਆਂ। ਇਹ ਰੱਖੀਆਂ ਕਿ ਆਪੇ ਆ ਗਈਆਂ? ਉਹ ਬੈਠੀਆਂ ਨਾਲ ਲੱਗੀਆਂ, ਛਾਵੇਂ ਹੋ ਕੇ ਬੈਠੀਆਂ। ਉਹ ਵੇਖੋ, ਛਾਵੇਂ ਹੋ ਕੇ ਬੈਠੀਆਂ ਆਨੰਦ 'ਚ।
ਲੈ, ਆਵਾਜ਼ ਦਿੱਤੀ ਉਹਨਾਂ ਨੇ।
ਇਹ ਆਪਣੀਆਂ ਬਤਖਾਂ ਏ।
ਇਹ ਤੁਸੀਂ ਰੱਖੀਆਂ ਕਿ ਆਪੇ ਆ ਗਈਆਂ ਜੀ?
ਇਹ ਰੱਖੀਆਂ, ਸਾਰਾ ਸਿਆਲ ਆਂਡੇ ਨਹੀਂ ਦਿੱਤੇ ਇਹਨਾਂ।
ਸਾਰਾ ਸਾਲ ਆਂਡੇ ਦਿੱਤੇ ਹੀ ਨਹੀਂ? ਫੇਰ ਤਾਂ ਘਾਟਾ ਹੀ ਪਾਇਆ ਹੈ, ਪਰ ਖੂਬਸੂਰਤੀ ਹੈ।
ਹਾਂ, ਇਹ ਦੀ ਲੇਕ ਵਿਊ ਹੈ।
ਉਹ ਬੋਲ ਪੋ, ਆਉਣਾ ਨਹੀਂ ਤਾਂ ਕੋਲੇ। ਬਿਊਟੀਫੁਲ, ਬਿਊਟੀਫੁਲ। ਹਾਈਵੇ ਦੇ ਉੱਤੇ ਕੋਠੀ ਜੱਟ ਦੀ।
ਆਹ ਗਾਂ ਲਈ ਜੀ 6 ਲੱਖ ਦੀ, ਹੈ ਨਾ ਵਕਾਰ?
ਹਾਂਜੀ।
6 ਲੱਖ ਦੀ ਲਈ ਹੈ।
ਇਹ ਸੇਲ ਕੀਤੀ ਹੈ।
ਸੇਲ ਕੀਤੀ।
ਨਹੀਂ, ਕੱਲ ਪਰਸੋਂ।
ਮੈਂ ਬੱਕਰੀ, ਬੱਕਰਾ।
ਸਭ ਤੋਂ ਮਹਿੰਗਾ ਕੈਨੇਡਾ ਚ ਤਾਂ ਬੱਕਰੀ ਦਾ ਹੀ ਹੈ।
ਗੋਰੀ। ਲੋ ਜੀ, ਅਸੀਂ ਕਿਹਾ ਹੁਣ ਤੁਹਾਨੂੰ ਵਿਖਾ ਦਈਏ ਹਵੇਲੀ।
ਹਵੇਲੀ ਚ ਆ ਚੁੱਕੇ ਆ ਜੀ। ਆਹ ਦੇਖੋ, ਦੇਖ ਰਹੀਆਂ ਸਾਨੂੰ। ਤੇ ਮੱਝਾਂ ਦਾ ਕੀ ਰੇਟ ਹੈ ਜੀ ਇੱਥੇ?
ਮੱਝਾਂ ਦਾ ਇਹ ਭਾਈ, ਇਹਦੀ ਭਾਈ ਉਹ ਕੱਟੀ ਏ।
ਉਹ ਬੱਚੇ ਦਾ ਤਾਜ਼ੇ।
ਚਿੱਟੇ ਮੱਥੇ ਵਾਲੀ, ਚਿੱਟੇ ਮੱਥੇ ਵਾਲੀ ਜਿਹੜੀ ਜਗਾਲੀ ਕਰਦੀ ਨਹੀਂ ਪਈ, ਉਹ ਮੂੰਹ ਕਰਦੀ ਪਈ ਜਿਹੜੀ।
ਉਧਰ ਝਰਨਾ ਚੱਲ ਪਿਆ ਜੀ।
ਪੁੱਤਰਾ।
ਝਰਨਾ ਚੱਲ ਪਿਆ।
ਕੋਈ ਨਹੀਂ, ਇਹ ਵਿਆਹ
ਤੁਸੀਂ ਸਾਡੇ ਲਈ ਵਿਆਹ ਛੱਡਿਆ ਸੀ ਤਾਂ ਛੁੱਟੀਆਂ ਮਨਾਉਣ ਆਏ ਆ। ਸਾਡਾ ਕਾਹਦਾ, ਤੁਸੀਂ ਦਿੱਤਾ ਟਾਈਮ।
ਕੋਈ ਨਹੀਂ ਗੱਲ ਜੀ।
ਤੁਸੀਂ ਸੇਵਾ ਐਨ ਪ੍ਰੋਪਰ ਜਮਾਂ।
ਸਲਾਮਤ ਰੱਖੇ, ਤੁਸੀਂ ਖੁਸ਼ ਬਾਸ਼ ਜਾਓ ਪਾਕਿਸਤਾਨ ਤੋਂ ਹੱਸਦੇ ਹੱਸਦੇ।
ਹੱਸਦੇ।
ਜਾ ਕੇ ਉੱਥੇ ਉਹਨਾਂ ਨੂੰ ਦੱਸੋਗੇ ਪਾਕਿਸਤਾਨ ਬਹੁਤ ਵਧੀਆ।
ਬਹੁਤ ਵਧੀਆ।
ਤੇ ਤੁਹਾਨੂੰ ਵੇਖ ਕੇ ਕੋਈ 40-50 ਜਣੇ ਹੋਰ ਆਣ, ਤਾਂ ਕਿ ਉਹਨਾਂ ਨੂੰ ਵੇਖ ਕੇ ਕੋਈ 100-200 ਹੋਰ ਆਵੇ ਤੇ ਇੰਜ ਈ ਰੌਣਕਾਂ ਲੱਗੀਆਂ ਰਹਿਣ।
ਰੌਣਕਾਂ ਲੱਗੀਆਂ ਰਹਿਣ।
ਬਸ ਦੋਨੇ ਪੰਜਾਬ ਇਕੱਠੇ ਹੋ ਜਾਣ।
ਇਕੱਠੇ ਹੋ ਜਾਣ।
ਬਹੁਤ ਮਿਹਰਬਾਨੀ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚਲੋ ਜੀ।